ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ, ਸੰਘਣੀ ਧੁੰਦ ਕਾਰਨ ਪੰਜਾਬ ਦੇ ਮੋਗਾ 'ਚ ਇੱਕ ਹੋਰ ਦਰਦਨਾਕ ਹਾਦਸਾ ਵਾਪਰਿਆ। ਟਰੈਕਟਰ ਟਰਾਲੀ ਤੇ ਘੋੜੇ ਦੀ ਟਰਾਲੀ ਵਿਚਕਾਰ ਟੱਕਰ ਹੋਈ ਹੈ। ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ ਤੇ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਭਿਆਨਕ ਹੋ ਸਕਦੀ ਹੈ। ਦੋਵੇਂ ਟਰੱਕ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੇ ਨੇ। ਉੱਥੇ ਹੀ ਧੁੰਦ ਇੰਨੀ ਹੈ ਕਿ ਦੋ ਮੀਟਰ ਦੂਰ ਤੱਕ ਦੇਖਣਾ ਵੀ ਮੁਸ਼ਕਿਲ ਹੋ ਗਿਆ ਹੈ। ਜੇਸੀਬੀ ਵੱਲੋਂ ਟਰੱਕਾਂ ਨੂੰ ਸੜਕ ਤੋਂ ਹਟਾਇਆ ਜਾ ਰਿਹਾ ਹੈ। ਇੱਥੇ ਆਵਾਜਾਈ ਵੀ ਪ੍ਰਭਾਵਿਤ ਹੁੰਦੀ ਦੇਖੀ ਜਾ ਸਕਦੀ ਹੈ। ਉੱਥੇ ਹੀ ਦੋਵੇਂ ਟਰੱਕਾਂ ਦੇ ਡਰਾਈਵਰ ਵੀ ਗੰਭੀਰ ਜ਼ਖਮੀ ਹੋਏ ਨੇ। ਦੋਵੇਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ।
ਮੈਂ ਜੀ ਚੰਨੂਆਣੇ ਤੋਂ ਗੱਡੀ ਸੀ ਜੀ, ਉਹਨਾਂ ਨਾਲ ਆਇਆ ਸੀ ਅੱਜ ਤਿੰਨ ਦਿਨ ਪਹਿਲਾਂ।
ਕੀ ਕੀ ਨਾਂ ਬੰਦੇ ਦਾ?
ਉਹਦਾ ਨਾਂ ਪੀਤਾ ਜੀ, ਉਹਦੇ ਭਰਾ ਦਾ ਨਾਂ ਦੀਪਾ ਜੀ।
ਰਾਤੀ ਜਿਹੜਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਜੀ ਅਸੀਂ ਇੱਥੇ ਪੈਗ ਲਾ ਕੇ ਨਾ ਬਾਕੀ ਪੈ ਗਏ ਸੀਗੇ ਅਤੇ ਮੈਨੂੰ ਨਹੀਂ ਪਤਾ ਲੱਗਿਆ ਜੀ ਕਿਹੜੇ ਵੇਲੇ ਗੱਡੀ ਤੁਰ ਪਈ, ਕਿਉਂਕਿ ਵੱਡੇ ਇਹਦੇ ਭਰਾ ਦੇ ਸਾਲਾ ਆ ਰਿਹਾ ਸੀ ਪਿੱਛੋਂ ਕਿਤੇ, ਅਤੇ ਉਹ ਕਹਿੰਦਾ ਵੀ ਮੈਂ ਤਾਂ ਪਹੁੰਚ ਗਿਆ ਬਾਘੇ ਪੁਰਾਣੇ ਅਤੇ ਵੀ ਤੂੰ ਤਾਂ ਇੱਥੇ ਹੀ ਫਿਰਦਾ। ਉਦੋਂ ਅਸੀਂ ਮੋਗੇ ਸੀਗੇ ਜੀ, ਮੈਨੂੰ ਲੱਗਦਾ ਬੈਠੇ ਸੀਗੇ ਅਸੀਂ ਸ਼ਾਇਦ। ਅਤੇ ਇਹਨੇ ਉਦੋਂ ਬਾਅਦ ਨਹੀਂ ਮੈਨੂੰ ਪਤਾ ਜੀ ਕਿਹੜੇ ਵੇਲੇ ਗੱਡੀ ਤੋਰ ਲਈ।
ਵੱਜੀ ਕਾਹਦੇ 'ਚ?
ਨਹੀਂ ਪਤਾ ਜੀ ਕਾਹਦੇ 'ਚ ਵੱਜੀ ਹੈ, ਮੈਂ ਪਿਆ ਸੀਗਾ ਜੀ।
ਤੇ ਹੁਣ ਡਰਾਈਵਰ ਕੀ?
ਮੈਨੂੰ ਤਾਂ ਇਹ ਨਹੀਂ ਪਤਾ ਜੀ ਮੈਨੂੰ ਕੌਣ ਛੱਡ ਕੇ ਗਿਆ, ਕਿਵੇਂ ਹੈ ਜੀ। ਮੈਂ ਤਾਂ ਉਲਝ ਗਿਆ, ਮੇਰਾ ਪੈਰ ਆ ਫਸਿਆ ਹੋਇਆ ਸੀਗਾ ਜੀ। ਮੈਨੂੰ ਤਾਂ ਇੰਨੀ ਯਾਦਾਸ਼ਤ ਹੈ ਵੀ ਮੈਂ ਪੈਰ ਲਈ ਜ਼ਰੂਰ ਰੌਲਾ ਪਾਇਆ ਬਸ।
ਅੱਗੇ ਘੋੜਾ ਰਾਤ ਦਾ ਵੱਜਿਆ ਖੜ੍ਹਾ ਸੀ ਟਰੈਕਟਰ 'ਚ ਜੀ। ਉਹਨਾਂ ਨੇ ਕੋਈ ਮਗਰ ਕੁਛ ਨਹੀਂ ਸਿੱਟਿਆ ਵੀ ਜਿਹੜਾ ਪਤਾ ਲੱਗ ਜਾਵੇ, ਯਕਦਮ ਮੌਕੇ 'ਤੇ ਜਾ ਕੇ ਪਤਾ ਲੱਗਿਆ।
ਤੇ ਕੱਲ੍ਹ ਰਾਤ ਦਾ ਵੱਜਿਆ ਹੋਇਆ ਸੀਗਾ?
ਉਹ ਰਾਤ ਦਾ ਵੱਜਿਆ ਹੋਇਆ ਸੀ, ਪੁਲਿਸ ਦੀ ਅਣਗਹਿਲੀ ਕਰਕੇ ਚੱਕਿਆ ਹੀ ਨਹੀਂ ਗਿਆ, ਕਿਸੇ ਨੇ ਚੱਕਿਆ ਹੀ ਨਹੀਂ ਗਿਆ, ਦੇਖ ਲਓ।
ਸਾਈਡ ਤੇ ਨਹੀਂ ਕੀਤਾ ਉਹ?
ਨਾ ਹੀ ਕੋਈ ਸਾਈਡ 'ਤੇ ਨਹੀਂ ਕੀਤਾ, ਉਹਨਾਂ ਦੀ ਵਜ੍ਹਾ ਕਰਕੇ ਅੱਜ ਇੱਥੇ ਪਏ ਹਾਂ।
ਤੇ ਹੋਰ ਤੁਹਾਡੇ ਨਾਲ ਕੌਣ ਸੀ?
ਮੇਰੇ ਸਿਸਟਰ ਅਤੇ ਦੋ ਭਾਂਜੇ ਸੀਗੇ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਗੋਬਿੰਦਗੜ੍ਹ ਮੰਡੀ ਤੋਂ ਆ ਰਿਹਾ ਸੀ, ਉਹਨਾਂ ਨੂੰ ਜਗਰਾਉਂ ਤੋਂ ਲਿਆ ਸੀਗਾ।
ਤੇ ਤੁਹਾਡੇ ਨਾਲ ਕਿੰਨੇ ਵਜੇ ਹਾਦਸਾ ਵਰਤਿਆ ਹੈ?
ਇਹ ਸਾਢੇ ਕੁ ਸੱਤ ਵਜੇ ਦਾ ਵਰਤਿਆ ਜੀ।
ਕਿਹੜੀ ਜਗ੍ਹਾ ਇਹ?
ਇਹ ਮੋਗੇ ਤੋਂ ਬਾਘਾ ਪੁਰਾਣਾ ਰੋਡ 'ਤੇ ਹੈ ਜੀ।
ਪੁਲ?
ਹਾਂਜੀ, ਪੁਲ 'ਤੇ।
ਪੁਲ ਦੇ ਉੱਪਰ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਜਾਂ ਕਹਿਣਾ ਚਾਹੁੰਦਾ, ਜੇ ਕੋਈ ਰਾਤ ਨੂੰ ਐਕਸੀਡੈਂਟ ਹੁੰਦਾ, ਉਹਨਾਂ ਨੂੰ ਰਾਤ ਨੂੰ ਹੀ ਵਹੀਕਲ ਨੂੰ ਪਾਸੇ ਕਰ ਦਿੱਤਾ ਜਾਵੇ, ਕੋਈ ਹੋਰ ਨਾ ਕੋਈ ਵਿੱਚ ਵੱਜ ਸਕੇ, ਜਿਵੇਂ ਕਿ ਮੈਂ ਵੱਜ ਚੁੱਕਿਆ ਹੁਣ ਪਿਆ ਹੋਇਆ। ਇਸ ਤਰ੍ਹਾਂ ਉਹਨੂੰ ਪਾਸੇ ਕਰਨਾ ਚਾਹੀਦਾ, ਪ੍ਰਸ਼ਾਸਨ ਅੱਗੇ ਇਹੀਓ ਬੇਨਤੀ ਹੈ ਜੀ।
ਐਕਸੀਡੈਂਟ ਦੌਰਾਨ ਤੁਹਾਡੀ ਕਿੰਨੀ ਕੁ ਸੱਟ ਵੱਜੀ ਹੋਈ ਹੈ?
ਮੈਨੂੰ ਮੇਰੇ ਲੱਗਦਾ ਬਈ ਲੱਤ ਦਾ ਲੱਤ ਟੁੱਟੀ ਹੋਵੇਗੀ ਜੀ।
ਠੀਕ ਹੈ, ਤੁਹਾਨੂੰ ਕੌਣ ਲੈ ਕੇ ਆਇਆ ਇੱਥੇ?
ਇੱਥੇ ਸਾਰੇ ਸੰਗਤ ਦਾ, ਮਤਲਬ ਕਿ ਇੱਥੇ ਸਤਿਸੰਗ ਹੋ ਰਿਹਾ ਸੀਗਾ, ਉਹਨਾਂ ਨੇ ਕੱਢਿਆ ਜੀ, ਸਰਸੇ ਵਾਲੇ ਬਾਬਾ ਜੀ ਦਾ, ਉਹਨਾਂ ਨੇ ਕੱਢਿਆ ਅਤੇ ਭਰਾ ਮੇਰੇ ਭਰਾ ਹੀ ਹਰੇ ਪਹੁੰਚੇ ਨੇ, ਉਹ ਲੈ ਕੇ ਆਏ ਨੇ ਮੈਨੂੰ।
ਅੱਛਾ ਜੀ। ਅੱਛਾ ਜੀ। ਹਾਂ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਆ, ਜਿੱਥੇ ਕਿ ਅੱਜ ਕੋਟਕਪੂਰਾ ਬਾਈਪਾਸ ਨੇੜੇ ਰੇਲਵੇ ਬ੍ਰਿਜ ਦੇ ਉੱਪਰ ਜੋ ਰੇਤਾ ਨਾਲ ਭਰਿਆ ਟਰਾਲਾ ਪੁਲ ਨੂੰ ਕ੍ਰਾਸ ਕਰ ਰਿਹਾ ਸੀਗਾ, ਜਿਹਦੇ ਕੀ ਪਿੱਛੋਂ ਓਵਰ ਸਪੀਡ ਕਹਿ ਲਓ ਜਾਂ ਕਿਸ ਤਰ੍ਹਾਂ ਦਾ ਵੀ ਜਿਹੜਾ ਹੋਇਆ, ਤੇ ਵੀਰ ਨੇ ਟਰਾਲੇ ਵਾਲੇ ਨੇ ਲਿਆ ਕੇ ਪਿੱਛੇ ਟਰਾਲੀ ਦੇ ਪਿੱਛੇ ਮਾਰਿਆ, ਜਿਸ ਦੇ ਨਾਲ ਕੀ ਕਹੀਏ ਵੀ ਜਿਹੜਾ ਟਰੈਕਟਰ ਚਾਲਕ ਸੀਗਾ ਪੁਲ ਤੋਂ ਥੱਲੇ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗੀਆਂ ਤੇ ਉਸ ਨੂੰ ਵੀ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ ਵਾ। ਜਿਹੜੇ ਕਿ ਗੱਲ ਕਰੀਏ, ਟਰੱਕ ਡਰਾਈਵਰ ਬਿਲਕੁਲ ਠੀਕ ਆ, ਜਿਹੜਾ ਉਹਦਾ ਕਨੈਕਟਰ ਸੀ ਬੁਰੀ ਤਰ੍ਹਾਂ ਫਸਿਆ ਹੋਇਆ ਸੀ, ਬਹੁਤ ਹੀ ਜਦੋਜਹਿਦੀ ਤੇ ਜਿਹੜਾ ਕਿ ਜਿੰਨਾ ਵੀ ਕਹ ਲਓ ਵੀ ਮਹੱਲਾ ਨਿਵਾਸੀ ਕਹ ਲਓ ਜਾਂ ਰਾਹਗੀਰੀ ਕਰੋ, ਸਾਰਿਆਂ ਭਰਾਵਾਂ ਦੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਤੇ ਜਿਹੜਾ ਕਿ ਉਹਨੂੰ ਬਾਹਰ ਕੱਢਿਆ ਗਿਆ ਤੇ ਹੁਣ ਉਸ ਵੀਰ ਨੂੰ ਸਮਾਜ ਸੇਵਾ ਸੁਸਾਇਟੀ ਦੀ ਐਮਰਜੈਂਸੀ ਗੱਡੀ ਰਾਹੀਂ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਵਾਹਿਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਹਰ ਘਰੇ ਖੁਸ਼ੀਆਂ ਖੇੜੇ ਬਖਸ਼ੀ। ਜਿੱਥੇ ਕਿ ਗੱਲ ਕਰੀਏ, ਕਿਉਂਕਿ ਹਮੇਸ਼ਾ ਹੀ ਸਾਡਾ ਸਮਾਜ ਸੇਵਾ ਦਾ ਹਰੇਕ ਸਾਲ ਹੀ ਮੈਸੇਜ ਪਾਉਂਦੇ, ਕਿਉਂਕਿ ਧੁੰਦ ਦਾ ਕਹਿਰ ਇਸ ਟਾਈਮ ਬਹੁਤ ਜ਼ਿਆਦਾ ਆ ਤੇ ਜਿਹੜੇ ਵੀ ਵੀਰ ਨੇ, ਭੈਣ ਨੇ, ਭਰਾ ਨੇ, ਆਪਣੇ ਘਰ ਤੋਂ ਨਿਕਲ ਕੇ ਆਪਦਾ ਟਾਈਮ ਨਾਲ ਘਰ ਵੇ ਪਹੁੰਚੋ, ਇਹੀ ਵਾਹਿਗੁਰੂ ਦੀ ਅਰਦਾਸ ਕਰਦੇ ਹਾਂ, ਕਿਉਂਕਿ ਜੋ ਜਿਹੜਾ ਹਾਦਸਾ ਆਇਆ ਹੈ ਇੱਕ ਕੱਲ੍ਹ ਧੁੰਦ ਕਾਰਨ ਹੋਇਆ ਜਾਂ ਓਵਰ ਸਪੀਡ ਹੋਣ ਕਾਰਨ ਆਇਆ। ਵਾਹਿਗੁਰੂ ਦਾ ਸਮੱਤ ਬਖਸ਼ੇ ਤੇ ਅੱਗੇ ਜੋ ਵੀ ਸੇਵਾਵਾਂ ਸਮਾਜ ਸੇਵਾ ਸੁਸਾਇਟੀ ਵੱਲੋਂ ਨਿਰੰਤਰ ਜਾਰੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।